ਸੁਖਪਾਲ ਖਹਿਰਾ ਵੱਲੋਂ ਆਮ ਆਦਮੀ ਪਾਰਟੀ ਨੂੰ ਛੱਡਣ ਤੋਂ ਬਾਅਦ ਨਵੀਂ ਪਾਰਟੀ ਬਣਾਏ ਜਾਣ ਤੇ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਸੁਖਪਾਲ ਖਹਿਰਾ ਦੀ ਐਮਐਲਏ ਦੀ ਮੈਂਬਰਸ਼ਿਪ ਵੀ ਰੱਦ ਕਰਵਾਉਣ ਤੇ ਤੁਰੀ ਹੋਈ ਹੈ। ਹਰਪਾਲ ਸਿੰਘ ਚੀਮਾ ਨੇ ਇੱਕ ਵਾਰ ਫਿਰ ਸੁਖਪਾਲ ਖਹਿਰਾ ਨੂੰ ਨਿਸ਼ਾਨਾ ਬਣਾਇਆ। ਆਮ ਆਦਮੀ ਪਾਰਟੀ ਦੇ ਵਿਰੋਧੀ ਧਿਰ ਤੋਂ ਨੇਤਾ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸੁਖਪਾਲ ਖਹਿਰਾ ਨੇ ਪਾਰਟੀ ਦੀ ਪਿੱਠ ਵਿੱਚ ਛੁਰਾ ਘੋਪਿਆ, ਇਸ ਕਰਕੇ ਸੁਖਪਾਲ ਖਹਿਰਾ ਤੋਂ ਹਰ ਹਾਲ ਵਿੱਚ ਵਿਧਾਇਕ ਦੀ ਕੁਰਸੀ ਖੋਹੀ ਜਾਵੇਗੀ।
ਦੇਖੋ, ਸੰਵਿਧਾਨ ਇਹ ਕਹਿੰਦਾ ਗਾ, ਹਿੰਦੁਸਤਾਨ ਦਾ ਸੰਵਿਧਾਨ ਇਹ ਕਹਿੰਦਾ ਵੀ ਜਿਹੜਾ ਵੀ ਬੰਦਾ ਵਿਅਕਤੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਕੋਈ ਹੋਰ ਪਾਰਟੀ ਬਣਾ ਲੈਂਦਾ ਗਾ ਤੇ ਉਹਦੀ ਜਿਹੜੀ ਐਮਐਲਏਸ਼ਿਪ ਆ ਜਾਂ ਉਹਦੀ ਮੈਂਬਰੀ ਆ ਵਿਧਾਨ ਸਭਾ ਦੀ, ਖਤਮ ਹੋਣੀ ਹੁੰਦੀ ਆ।
ਕਿਹਾ ਜੀ।
ਅਸੀਂ ਉਸ ਦੇ ਤਹਿਤ ਕਾਰਵਾਈ ਕੀਤੀ ਹੈ, ਕਿਉਂਕਿ ਖਹਿਰਾ ਸਾਹਿਬ ਲਗਾਤਾਰ ਆਮ ਆਦਮੀ ਪਾਰਟੀ ਦੀ ਪਿੱਠ ਛੁਰਾ ਮਾਰ ਰਹੇ ਸੀ, ਲਗਾਤਾਰ ਆਮ ਆਦਮੀ ਪਾਰਟੀ ਦੀ ਪਿੱਟ ਰਹੇ ਸੀਗੇ। ਜਦੋਂ ਤੱਕ ਖਹਿਰਾ ਸਾਹਿਬ ਲੀਡਰ ਆਫ ਆਪੋਜੀਸ਼ਨ ਸੀ, ਉਦੋਂ ਤੱਕ ਆਮ ਆਦਮੀ ਪਾਰਟੀ ਬਿਲਕੁਲ ਠੀਕ ਸੀ, ਆਮ ਆਦਮੀ ਪਾਰਟੀ ਬਿਲਕੁਲ ਠੀਕ ਫੈਸਲੇ ਲੈਂਦੇ ਸੀਗੀ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਠੀਕ ਫੈਸਲੇ ਲੈਂਦੇ ਸੀਗੇ। ਜਦੋਂ ਉਹਨਾਂ ਨੂੰ ਲੀਡਰ ਆਫ ਆਪੋਜੀਸ਼ਨ ਦੀ ਕੁਰਸੀ ਤੋਂ ਬਦਲ ਕੇ ਮੈਨੂੰ ਲਾਇਆ ਗਿਆ, ਉਸ ਦਿਨ ਤੋਂ ਸਾਰਾ ਕੁਝ ਹੀ ਗਲਤ ਹੋ ਗਿਆ। ਉਸ ਦਿਨ ਤੋਂ ਹੀ ਲੱਗ ਗਿਆ ਵੀ ਆਮ ਆਦਮੀ ਪਾਰਟੀ ਮਾੜੀ ਆ, ਆਮ ਆਦਮੀ ਪਾਰਟੀ ਡਿਕਟੇਟਰਸ਼ਿਪ ਪਾਰਟੀ ਆ। ਸੋ ਮੈਂ ਸਮਝਦਾ ਵੀ ਖਹਿਰਾ ਸਾਹਿਬ ਮੌਕਾ ਪ੍ਰਸਤੀ ਦੀ ਗੱਲ ਕਰ ਰਹੇ ਨੇ ਔਰ ਮੌਕਾ ਪ੍ਰਸਤ ਲੀਡਰ ਨੇ।
ਜਦੋਂ ਹਰਪਾਲ ਸਿੰਘ ਚੀਮਾ ਤੋਂ ਇਹ ਸਵਾਲ ਕੀਤਾ ਗਿਆ ਕਿ ਜੇਕਰ ਸੁਖਪਾਲ ਖਹਿਰਾ ਪੱਖ ਦੇ ਬਾਕੀ ਦੇ ਵਿਧਾਇਕਾਂ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਤਾਂ ਉਹਨਾਂ ਦੀ ਵਿਰੋਧੀ ਧਿਰ ਵੀ ਖੁੱਸ ਜਾਏਗੀ, ਤਾਂ ਇਸ ਤੇ ਚੀਮਾ ਨੇ ਬੋਲਦਿਆਂ ਕਿਹਾ ਕਿ ਆਮ ਆਦਮੀ ਪਾਰਟੀ ਕੁਰਸੀਆਂ ਦੀ ਭੁੱਖੀ ਨਹੀਂ ਹੈ।
ਤੁਹਾਡੇ ਵਿਧਾਇਕ ਹੋਰ ਵੀ ਅਸਤੀਫਾ ਦੇ ਰਹੇ ਨੇ, ਕੁਰਸੀ ਖੁੱਸਣ ਦਾ ਵੀ ਇਹ- ਇਹਦੇ 'ਚ ਚਾਂਸ ਹੋਏਗਾ ਹੀ ਤੁਹਾਡਾ, ਕਿਉਂਕਿ ਤੁ- ਤੁਹਾਡੇ ਮੈਂਬਰ ਘੱਟ ਰਹੇ ਨੇ।
ਦੇਖੋ, ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਕੁਰਸੀਆਂ ਲਈ ਨਹੀਂ ਬਣੀ। ਆਮ ਆਦਮੀ ਪਾਰਟੀ ਸੱਤਾ ਹਥਿਆਉਣ ਤੱਕ ਨਹੀਂ ਸੀਮਿਤ ਹੈਗੀ। ਆਮ ਆਦਮੀ ਪਾਰਟੀ ਚਾਹੁੰਦੀ ਆ ਕਿ ਪੰਜਾਬ ਦੇ ਜਿੰਨੇ ਵੀ ਮਸਲੇ ਨੇ, ਹਿੰਦੁਸਤਾਨ ਦੇ ਜਿੰਨੇ ਮਸਲੇ ਨੇ, ਉਹ ਹੱਲ ਹੋਣ। ਇਸ ਗੱਲ ਕਰਕੇ ਅਸੀਂ ਤਾਂ ਜਦੋਂ ਸਾਡੀ ਉਣੰਜਾ ਦੀ ਸਰਕਾਰ ਦਿੱਲੀ 'ਚ ਬਣੀ ਸੀ, ਅਸੀਂ ਤਾਂ ਉਦੋਂ ਵੀ ਆਪਣੇ ਸਿਧਾਂਤਾਂ ਨਾਲ ਕੋਈ ਸਮਝੌਤਾ ਨਹੀਂ ਕੀਤਾ ਸੀ, ਉਦੋਂ ਵੀ ਆਪਣੇ ਸਿਧਾਂਤਾਂ ਤੇ ਕਾਇਮ ਸੀ, ਖੜੇ ਸੀ। ਸੋ ਅੱਜ ਵੀ ਆਪਣੇ ਸਿਧਾਂਤਾਂ ਤੇ ਖੜੇ ਹਾਂ। ਕੁਰਸੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕੁਰਸੀਆਂ ਮੈਟਰ ਨਹੀਂ ਕਰਦੇ, ਸਾਡੀ ਲੋਕ ਮੈਟਰ ਕਰਦੇ ਨੇ, ਸਾਡੇ ਆਮ ਲੋਕਾਂ ਤੱਕ ਜਿਹੜੀ ਅਪਰੋਚ ਆ ਉਹ ਮੈਟਰ ਕਰਦੀ ਹੈ। ਅਸੀਂ ਆਮ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੁੰਦੇ ਹਾਂ ਔਰ ਪੰਜਾਬ ਦੇ ਮਸਲੇ ਹੱਲ ਕਰਨੇ ਚਾਹੁੰਦੇ ਹਾਂ। ਸੋ ਸਾਡਾ ਕੁਰਸੀ ਕੋਈ ਨਿਸ਼ਾਨਾ ਨਹੀਂ ਹੈਗਾ।
ਹਰਪਾਲ ਸਿੰਘ ਚੀਮਾ ਵੱਲੋਂ ਕਾਂਗਰਸ ਵੱਲੋਂ ਕੁਲਬੀਰ ਸਿੰਘ ਜ਼ੀਰਾ ਤੇ ਲਏ ਗਏ ਐਕਸ਼ਨ ਤੇ ਵੀ ਆਪਣਾ ਬਿਆਨ ਦਿੱਤਾ ਗਿਆ।
ਮੈਂ ਸਮਝਦਾ ਵੀ ਕੈਪਟਨ ਸਾਹਿਬ ਨੇ ਗੁਟਕਾ ਸਾਹਿਬ ਦੀ ਸਹੁੰ ਚੱਕ ਕੇ ਤਲਵੰਡੀ ਸਾਬੋ ਦੇ ਨੇੜੇ ਇਹ ਕਿਹਾ ਸੀ, ਮੈਂ ਚਾਰ ਹਫ਼ਤਿਆਂ 'ਚ ਪੰਜਾਬ ਵਿੱਚੋਂ ਨਸ਼ਾ ਖਤਮ ਕਰ ਦੂੰ, ਔਰ ਜਿਹੜੀ ਆਮ ਆਦਮੀ ਪਾਰਟੀ ਕਹਿੰਦੇ ਵੀ ਚਾਰ ਮਹੀਨਿਆਂ 'ਚ, ਕਹਿੰਦਾ ਮੈਂ ਚਾਰ ਹਫ਼ਤਿਆਂ 'ਚ ਖਤਮ ਕਰ ਦੂੰ। ਅੱਜ ਲਗਭਗ ਬਾਈ ਤੇਈ ਮਹੀਨੇ ਹੋ ਗਏ ਸਰਕਾਰ ਬਣੀ ਨੂੰ, ਕੈਪਟਨ ਸਾਹਿਬ ਤੋਂ ਪੰਜਾਬ ਵਿੱਚ ਕੋਈ ਨਸ਼ਾ ਨਹੀਂ ਖਤਮ ਹੋਇਆ। ਔਰ ਐਸਟੀਐਫ ਦੇ ਜਿਹੜੇ ਮੁਖੀ ਨੇ ਮੁਹੰਮਦ ਮੁਸਤਫਾ, ਉਹ ਵੀ ਕਹਿ ਰਹੇ ਨੇ ਵੀ ਕਿਤੇ ਨਾ ਕਿਤੇ ਜਿਹੜਾ ਗੱਠ ਜੋੜ ਹੈਗਾ ਪੰਜਾਬ ਪੁਲਿਸ ਦੇ ਕੁਝ ਮੁਲਾਜ਼ਮਾਂ ਦਾ ਔਰ ਸਿਆਸੀ ਲੋਕਾਂ ਦਾ, ਉਹ ਜਿਹੜਾ ਹੈਗਾ ਪੰਜਾਬ ਵਿੱਚੋਂ ਨਸ਼ਾ ਨੈਕਸਸ ਤੋੜਨ ਚ ਨਾਕਾਮ ਹੋ ਰਿਹਾ ਹੈਗਾ, ਫੇਲ ਹੋ ਰਿਹਾ ਕਿਤੇ ਨਾ ਕਿਤੇ। ਮੈਂ ਸਮਝਦਾ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਨਾਕਾਮੀ ਆ। ਪੰਜਾਬ ਦੇ ਵਿੱਚ ਉਸੇ ਤਰ੍ਹਾਂ ਨਸ਼ਾ ਵਿਕ ਰਿਹਾ ਜਿਵੇਂ ਅਕਾਲੀ ਦਲ ਬੀਜੇਪੀ ਵਿਕ ਰਿਹਾ ਸੀਗਾ, ਔਰ ਜਿਹੜੀ ਚੇਨ ਆ ਉਹ ਨਹੀਂ ਟੁੱਟੀ। ਕੁਲਦੀਪ ਸਿੰਘ ਜੀਰਾ ਨੇ ਬਿਲਕੁਲ ਸਹੀ ਕਿਹਾ ਹੈਗਾ ਕਿ ਪੰਜਾਬ ਵਿੱਚ ਨਸ਼ਾ ਵਿਕ ਰਿਹਾ। ਇਸ ਤੋਂ ਪਹਿਲਾਂ ਸਰਜੀਤ ਸਿੰਘ ਧੀਮਾਨ ਅਮਰਗੜ੍ਹ ਹਲਕੇ ਦੇ ਐਮਐਲਏ, ਉਹਨਾਂ ਨੇ ਵੀ ਕਿਹਾ ਸੀ। ਹੋਰ ਬਹੁਤ ਸਾਰੇ ਕਾਂਗਰਸੀ ਜਿਹੜੇ ਐਮਐਲਏ ਨੇ, ਆਮ ਆਦਮੀ ਪਾਰਟੀ ਆਲਰੇਡੀ ਪਹਿਲਾਂ ਹੀ ਕਹਿ ਰਹੀ ਹੈ, ਆਮ ਆਦਮੀ ਪਾਰਟੀ ਦੇ ਹਰ ਸਟੇਜ ਤੇ ਹਰ ਜਗ੍ਹਾ ਤੇ ਕਿਹਾ ਕਿ ਜਿਸ ਤਰ੍ਹਾਂ ਅਕਾਲੀ ਦਲ ਬੀਜੇਪੀ ਵੇਲੇ ਨਸ਼ਾ ਫੈਲਿਆ ਪੰਜਾਬ ਵਿੱਚ ਕੋੜ ਮਤਲਬ ਬਹੁਤ ਵੱਡੀ ਪੱਧਰ ਤੇ, ਉਸੇ ਤਰ੍ਹਾਂ ਇਹ ਨਸ਼ਾ ਅੱਜ ਵਿਕ ਰਿਹਾ। ਪਹਿਲਾ ਨਸ਼ਾ ਮੈਂ ਸਮਝਦਾ ਵੀ ਕਿਤੇ ਨਾ ਕਿਤੇ ਜਾ ਕੇ ਲਿਆਉਣਾ ਪੈਂਦਾ ਸੀਗਾ, ਹੁਣ ਉਹ ਡੋਰ ਸਟੈਪ ਡਿਲੀਵਰੀ ਘਰ ਘਰ ਮਿਲ ਰਿਹਾ ਹੈ। ਇਹ ਕਾਂਗਰਸ ਪਾਰਟੀ ਨੇ ਪੰਜਾਬ ਵਿੱਚੋਂ ਇੱਕ ਵੀ ਨਸ਼ਾ ਖਤਮ ਨਹੀਂ ਕੀਤਾ।
ਇਸ ਦੇ ਨਾਲ ਹੀ ਹਰਪਾਲ ਸਿੰਘ ਚੀਮਾ ਵੱਲੋਂ ਵੀਹ ਜਨਵਰੀ ਨੂੰ ਕੀਤੀ ਜਾ ਰਹੀ ਰੈਲੀ ਬਾਰੇ ਵੀ ਜਾਣਕਾਰੀ ਦਿੱਤੀ ਗਈ। ਉਹਨਾਂ ਕਿਹਾ ਕਿ ਲੱਖਾਂ ਦੀ ਤਾਦਾਦ ਵਿੱਚ ਲੋਕ ਇਸ ਰੈਲੀ ਵਿੱਚ ਪਹੁੰਚਣ ਵਾਲੇ ਨੇ।
ਦੇਖੋ, ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ, ਦਿੱਲੀ ਦੇ ਸੀਐਮ ਆ ਰਹੇ ਨੇ। ਪੰਜਾਬ 'ਚ ਪੰਜਾਬੀਆਂ ਦੇ ਵਿੱਚ ਬਹੁਤ ਭਾਰੀ ਉਤਸ਼ਾਹ ਗਾ। ਅਸੀਂ ਵੱਖ-ਵੱਖ ਮੀਟਿੰਗਾਂ ਕਰ ਰਹੇ ਹਾਂ, ਲਗਾਤਾਰ ਸਾਡੀਆਂ ਮੀਟਿੰਗਾਂ ਜਾਰੀ ਨੇਗੇ। ਸਾਡੇ ਜਿਹੜੇ ਪ੍ਰਬੰਧ ਨੇ ਬਹੁਤ ਘੱਟ ਪੈ ਰਹੇ ਨੇ। ਮੈਂ ਸਮਝਦਾ ਵੀ ਲੱਖਾਂ ਦੀ ਗਿਣਤੀ ਵਿੱਚ Punjabi ਇਕੱਠੇ ਹੋਣਗੇ, ਆਪਣੇ ਲੀਡਰ ਦੇ ਵਿਚਾਰ ਸੁਣਨਗੇ ਔਰ ਪੰਜਾਬ ਦੇ ਵਿੱਚ ਜਿਹੜਾ ਫੈਲਿਆ ਹੋਇਆ ਭ੍ਰਿਸ਼ਟਾਚਾਰ ਆ, ਜੋ ਗੱਲਾਂ ਨੂੰ ਲੈ ਕੇ ਕੈਪਟਨ ਸਾਹਿਬ ਦੀ ਸਰਕਾਰ ਆਈ ਸੀ, ਜੋ ਗੱਲਾਂ ਨੂੰ ਲੈ ਕੇ ਮੋਦੀ ਸਾਹਿਬ ਦੀ ਸਰਕਾਰ ਆਈ ਸੀ, ਉਹਨਾਂ ਸਾਰੀਆਂ ਗੱਲਾਂ ਦੇ ਖੁਲਾਸੇ ਉਸ ਰੈਲੀ 'ਚ ਹੋਣਗੇ। ਇਸ ਕਰਕੇ ਬਹੁਤ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ।
ਸੋ ਵੀਹ ਜਨਵਰੀ ਨੂੰ ਜਿਹੜੀ ਰੈਲੀ ਅਰਵਿੰਦ ਕੇਜਰੀਵਾਲ ਵੱਲੋਂ ਪੰਜਾਬ ਵਿੱਚ ਕੀਤੀ ਜਾ ਰਹੀ ਹੈ, ਉਸ ਵਿੱਚ ਕਿੰਨੇ ਕੁ ਲੋਕ ਆਮ ਆਦਮੀ ਪਾਰਟੀ ਦਾ ਸਾਥ ਦਿੰਦੇ ਨੇ, ਇਹ ਵੇਖਣ ਵਾਲੀ ਗੱਲ ਰਹੇਗੀ। ਸੰਗਰੂਰ ਤੋਂ ਸੰਜੀਵ ਗੋਇਲ, Punjabi lok channel.